ਪੈਰੀ ਦਾ ਜਿਹੜਾ ਕਤਲ Chandigarh ਦੇ ਵਿੱਚ ਹੋਇਆ, ਉਹਦੇ 'ਚ ਕੋਈ ਡਾਊਟ ਨਹੀਂ ਆ ਕਿ ਉਹ ਇਹਨਾਂ ਦੀ ਆਪਸੀ ਫੁੱਟ ਕਈ ਮਹੀਨਿਆਂ ਤੋਂ ਨਜ਼ਰ ਆ ਰਹੀ ਸੀ, ਲੇਕਿਨ ਜਗ ਜ਼ਾਹਰ ਨਹੀਂ ਸੀ ਹੋ ਰਹੀ। ਹਾਲਾਂਕਿ ਜਿਹੜਾ ਸਿੱਪਾ ਦੁਬਈ 'ਚ ਮਾਰਿਆ ਸੀ, ਉੱਥੋਂ ਇਹ ਗੱਲ ਆਉਂਦੀ ਸੀ ਕਿ ਹੁਣ ਇਹਨਾਂ ਦੀ ਵਖਰੇਵਾਂ ਪੈ ਗਿਆ।
ਕੀ ਇਸ ਕਤਲ ਤੋਂ ਬਾਅਦ ਗੈਂਗ ਵਾਰ ਫਿਰ ਤੋਂ ਸ਼ੁਰੂ ਹੋਗੀ?
ਸੋ ਜੇ ਪੈਰੀ ਇੱਕ ਕੁਛ ਰਾਜ ਆਪਣੇ ਨਾਲ ਲੈ ਕੇ ਮਰ ਗਿਆ, ਸਿੱਧੂ ਮੂਸੇਵਾਲੇ ਦਾ ਮਰਡਰ, ਉਹਦੇ ਪਿਤਾ ਜੀ ਕੋਲ ਤਾਂ ਕੀ ਹੈ ਵਿਚਾਰੇ ਨੇ ਆਪਣਾ, ਮਤਲਬ ਉਹਦੇ ਡੈਥ ਤੋਂ ਬਾਅਦ ਜਿਹੜਾ ਹੁਣ ਬਰੋਟਾ Song ਆਇਆ, ਉਹੀ ਜੇ 44 ਮਿਲੀਅਨ ਤੇ ਚੱਲ ਗਿਆ ਤੇ ਜੀਂਦਾ ਹੁੰਦਾ ਪੰਜਾਬ ਨੂੰ ਕਿੰਨਾ ਫਾਇਦਾ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। Chandigarh ਦੇ ਸੈਕਟਰ 26 ਦੇ ਵਿੱਚ ਕਤਲ ਹੁੰਦਾ। ਉਸ ਕਤਲ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਸ਼ੁਰੂ ਹੋ ਜਾਂਦੀਆਂ। ਗੈਂਗਸਟਰ ਪੈਰੀ ਨਾਮ ਦੇ ਇੱਕ ਨੌਜਵਾਨ ਦਾ ਕਤਲ ਹੁੰਦਾ, ਪਰ ਉਸ ਤੋਂ ਬਾਅਦ ਅਗਰ ਕੜੀ ਦਰ ਕੜੀ ਜੋੜਿਆ ਜਾਵੇ ਤਾਂ ਬਹੁਤ ਸਾਰੇ ਸਵਾਲ ਹੁਣ ਖੜੇ ਹੋ ਚੁੱਕੇ ਨੇ।
ਪੈਰੀ ਦਾ ਜਿਹੜਾ ਕਤਲ Chandigarh ਦੇ ਵਿੱਚ ਹੋਇਆ, ਉਹਦੇ 'ਚ ਕੋਈ ਡਾਊਟ ਨਹੀਂ ਆ ਕਿ ਉਹ ਇਹਨਾਂ ਦੀ ਆਪਸੀ ਫੁੱਟ ਕਈ ਮਹੀਨਿਆਂ ਤੋਂ ਨਜ਼ਰ ਆ ਰਹੀ ਸੀ, ਲੇਕਿਨ ਜਗ ਜ਼ਾਹਰ ਨਹੀਂ ਸੀ ਹੋ ਰਹੀ। ਹਾਲਾਂਕਿ ਜਿਹੜਾ ਸਿੱਪਾ ਦੁਬਈ 'ਚ ਮਾਰਿਆ ਸੀ, ਉੱਥੋਂ ਇਹ ਗੱਲ ਆਉਂਦੀ ਸੀ ਕਿ ਹੁਣ ਇਹਨਾਂ ਦੀ ਵਖਰੇਵਾਂ ਪੈ ਗਿਆ। ਲਾਰੈਂਸ ਬਿਸ਼ਨੋਈ ਦਾ ਛੋਟਾ ਭਰਾ ਜਦੋਂ ਵਾਪਸ ਆਇਆ ਇੱਕ ਗੈਂਗਸਟਰ ਡਿਪੋਰਟ ਹੋ ਕੇ, ਨਾ ਕਿ ਉਹ ਐਕਸਟ੍ਰੈਡੀਸ਼ਨ ਹੋਇਆ, ਡਿਪੋਰਟੇਸ਼ਨ ਹੋਈ ਆ ਉਹਦੀ, ਉਦੋਂ ਵੀ ਇਹ ਲੱਗ ਰਿਹਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਨੇ ਉਹ ਵਾਪਸ ਆ ਗਿਆ। ਹੋ ਸਕਦਾ ਉੱਥੇ ਉਹਨੂੰ ਡਰ ਸੀਗਾ ਸਿੱਪੇ ਦੇ ਮਰਡਰ ਤੋਂ ਬਾਅਦ ਕਿ ਉਹਨੂੰ ਵੀ ਕੋਈ ਉੱਥੇ ਕਤਲ ਨਾ ਕਰ ਦੇ। ਠੀਕ ਹੈ, ਇੱਥੇ ਹੁਣ NIA ਦੀ ਕਸਟਡੀ 'ਚ ਆ, ਉਹ ਕਿਵੇਂ ਚੱਲਦਾ ਉਹ ਪਤਾ ਲੱਗੇਗਾ। ਪਰ ਸਭ ਤੋਂ ਵੱਡੀ ਗੱਲ ਜਿਹੜੀ ਲੀਗਲੀ ਲਾਅ ਐਂਡ ਆਰਡਰ ਦੇ ਤੌਰ ਤੇ ਔਰ ਪਬਲਿਕ ਦੀ ਸੇਫਟੀ ਇਮੇਜ ਵਾਸਤੇ ਗੱਲ ਆਉਂਦੀ ਆ, ਉਹ ਇਹ ਆ ਕਿ ਪੈਰੀ, ਲਾਰੈਂਸ ਬਿਸ਼ਨੋਈ ਤੇ ਇਹਨਾਂ ਦੋਨਾਂ ਦੇ ਬਰਾੜ ਦੇ ਨੇੜੇ ਸੀ, ਇਹਨਾਂ ਦਾ ਹਿੱਸਾ ਸੀ। ਇਹ ਪੰਜਾਬ ਜਿਹੜਾ Chandigarh ਹੈਗਾ, ਇੱਥੋਂ ਦੇ ਹੀ ਜੰਮਪਲ ਨੇ ਇੱਕ ਕਿਸਮ ਦੇ ਜਿਹੜੀ ਇਹਨਾਂ ਦੀ ਗੈਂਗਸਟਰ ਲਾਈਫ ਹੈ, ਚਾਹੇ ਉਹ DAV college ਕਹਿ ਦੇਣ ਜਾਂ ਪੰਜਾਬ ਯੂਨੀਵਰਸਿਟੀ ਕਹਿ ਦੇਣ, ਓਰੀਜਨ ਇੱਕੋ ਜਗ੍ਹਾ ਤੋਂ ਹੈ। ਬੜੀ ਯੰਗ ਏਜ 'ਚ ਇਸ ਪੁੱਠੇ ਕੰਮ 'ਚ ਪਏ ਤੇ ਪੁੱਠੇ ਕੰਮ ਦਾ ਨਤੀਜਾ ਇਹੀ ਹੁੰਦਾ। ਪਰ Chandigarh ਦੇ ਵਿੱਚ ਮਰਡਰ ਹੋਣਾ ਇੱਕ ਬੜੀ ਸਾਫ਼ ਤੇ ਸਪਸ਼ਟ ਗੱਲ ਕਰਦਾ ਹੈ ਕਿ Chandigarh ਇੱਕ ਕਾਲੋਨੀ ਹੈ, ਏਡਾ ਵੱਡਾ ਸ਼ਹਿਰ ਨਹੀਂ ਹੈ। ਜੇ ਦਿੱਲੀ ਸ਼ਹਿਰ ਦਾ ਮੁਕਾਬਲਾ ਕੀਤਾ ਜਾਏ ਤੇ ਦਿੱਲੀ ਦੀ ਪੌਸ਼ ਕਾਲੋਨੀ ਮੰਨਿਆ ਜਾ ਸਕਦਾ, ਔਰ ਪੰਜਾਬ ਦੀ ਟੋਟਲ ਹਰਿਆਣਾ ਨੂੰ ਕਿਹਾ ਜਾਏ ਤੇ ਉਹਨਾਂ ਦੀ ਵੀ ਇੱਕ ਕਾਲੋਨੀ, ਉਹਨੂੰ UT ਕਹੀ ਜਾਣ, ਜੋ ਮਰਜ਼ੀ ਕਹੀ ਜਾਣ। ਲੇਕਿਨ ਉਹ ਵਿਆਹ ਕਰਾਉਣ ਤੋਂ ਬਾਅਦ I think ਨਵੰਬਰ ਦੇ ਵਿੱਚ ਹੀ ਪੈਰੀ ਦੀ ਸ਼ਾਦੀ ਹੁੰਦੀ ਹੈ 12-13 ਨਵੰਬਰ ਨੂੰ।
ਹੁਣੇ ਥੋੜੇ ਦਿਨ ਪਹਿਲਾਂ ਹੀ ਵਿਆਹ ਹੋਇਆ।
ਲਾਰੈਂਸ ਬਿਸ਼ਨੋਈ ਉਹਨੂੰ ਕਾਲ ਕਰਦਾ ਹੈ, ਹਕੀਕਤਨ ਜਿਹੜਾ ਬੰਦਾ ਉਹਦੀ ਗੱਡੀ 'ਚ ਬੈਠਦਾ ਆ, ਉਹਦੇ ਨਾਲ ਇਨ ਟੱਚ ਸੀ ਲਾਰੈਂਸ ਬਿਸ਼ਨੋਈ। Chandigarh ਕਾਰ ਆਉਂਦੀ ਆ, Chandigarh ਬੈਠਦੇ ਨੇ। ਜਿਹੜਾ ਦੂਸਰਾ ਇਨਵੋਲਵਡ ਹੈ ਡਾਇਰੈਕਟ ਮਰਡਰ ਦੇ ਵਿੱਚ, ਜਿਹਨੇ ਵੈਪਨ ਦੂਸਰਾ ਯੂਜ਼ ਕੀਤਾ ਮਾਰਨ ਲਈ, ਜਿਹਨੂੰ ਕਹਿੰਦੇ ਆ ਨਾ ਕਿ ਡਬਲ ਕਵਰ, ਕਿ ਇਹ ਨਾ ਹੋਏ ਕਿ ਤੇਰੀ ਗੋਲੀ ਨਾ ਬਚ ਜਾਏ ਜਾਂ ਇਹ ਕਿਤੇ ਡਰ ਜੇ, ਤੇ ਦੂਜਾ ਖੜਾ ਕੀਤਾ ਸੀਗਾ ਕਿ ਕਾਕਾ ਫਿਰ ਜੇ ਨਾਲ ਬੈਠਾ ਨਾ ਕਰ ਸਕਿਆ ਤੇ ਤੂੰ ਕਰ ਦੀਂ। ਠੀਕ ਹੈ। ਲਾਰੈਂਸ ਬਿਸ਼ਨੋਈ ਦੀ ਕਾਲ ਕਰਨੀ, ਇਹਨੂੰ ਇੱਥੇ ਬੁਲਾਉਣਾ, ਇੱਥੇ ਬੁਲਾ ਕੇ ਕਤਲ ਕਰਨਾ, Chandigarh ਨੂੰ ਵਰਤਣਾ। Chandigarh ਪੰਜਾਬ ਦੀ ਹਿੱਸਾ ਨਹੀਂ ਹੈ ਐਡਮਿਨਿਸਟ੍ਰੇਸ਼ਨ ਦਾ, ਪੁਲਿਸ ਐਡਮਿਨਿਸਟ੍ਰੇਸ਼ਨ ਦਾ। ਗਵਰਨਰ ਸਾਹਿਬ ਇੰਚਾਰਜ ਨੇ ਜਾਂ ਫਿਰ ਹੋਮ ਡਿਪਾਰਟਮੈਂਟ ਪੁਲਿਸ ਦਾ ਇੰਚਾਰਜ ਹੈ। ਇਹ ਸਾਰੀਆਂ ਗੱਲਾਂ ਦੱਸਦੀਆਂ ਨੇ ਕਿ ਇਹਦਾ ਪਿਛੋਕੜ ਕਾਫੀ ਡੂੰਘਾ ਹੈ ਔਰ ਇਸ ਲੜਾਈ ਦੇ ਸਿੱਟੇ ਵੀ ਭੈੜੇ ਨਿਕਲਣਗੇ ਆਉਣ ਵਾਲੇ ਸਮੇਂ 'ਚ ਔਰ ਇਹਨੂੰ ਸਮਾਂ ਹੀ ਦੱਸੂਗਾ ਕਿ ਇਹ ਗੱਲ ਕਿੱਧਰ ਨੂੰ ਜਾਂਦੀ।
ਅੱਛਾ ਸਰ, ਇੰਦਰਪ੍ਰੀਤ ਪੈਰੀ ਦਾ ਮਰਡਰ, ਸਿੱਪੇ ਦਾ ਮਰਡਰ ਦੁਬਈ ਦੇ ਵਿੱਚ, ਪੈਰੀ ਦਾ ਮਰਡਰ Chandigarh ਦੇ ਵਿੱਚ, ਇਹ ਅਗਰ ਦੇਖਿਆ ਜਾਵੇ ਤਾਂ ਇਹਨਾਂ ਕਤਲਾਂ ਦੇ ਪਿੱਛੇ ਅਗਰ ਜਿਹੜੀਆਂ ਆਡੀਓਜ਼ ਵਾਇਰਲ ਹੋਈਆਂ, ਤੁਹਾਨੂੰ ਲੱਗਦਾ ਕੱਲੀ ਆਡੀਓ ਹੀ ਵਜ੍ਹਾ ਹੈ ਕਿ ਇਹਨੇ ਉਸ ਤੋਂ ਪੈਸੇ ਲੈ ਲਏ, ਇਹਨੇ ਉਸ ਨੂੰ ਬਲੈਕਮੇਲ ਕਰ ਲਿਆ, ਕਿ ਹੋਰ ਪਰਦੇ ਦੇ ਪਿੱਛੇ ਕੁਝ ਹੋਰ ਵੀ ਹੈ?
ਜਦੋਂ ਤੁਸੀਂ ਆਰਗੇਨਾਈਜ਼ਡ ਕ੍ਰਿਮੀਨਲਸ ਦੀ ਹਿਸਟਰੀ 'ਚ ਜਾਂਦੇ ਹੋ ਔਰ ਇਹਨਾਂ ਦੇ ਨੈਕਸਸ ਤੇ ਪਿਛੋਕੜ 'ਚ ਜਾਂਦੇ ਨੇ, ਚਾਹੇ ਉਹ ਡਰੱਗ ਸਮਗਲਿੰਗ ਦੇ ਨੈਕਸਸ ਹੋਣ ਜਾਂ ਆਰਗੇਨਾਈਜ਼ਡ ਕ੍ਰਾਈਮ ਦੇ ਨੈਕਸਸ ਹੋਣ, ਇਹਨਾਂ ਦੇ ਵਿੱਚ ਇੱਕ ਗੱਲ ਜ਼ਰੂਰ ਆਉਂਦੀ ਹੈ ਕਿ ਜਾਂ ਤੇ ਆਪਸੀ ਲੜਾਈ ਨਾਲ ਮਰਦੇ ਨੇ ਤੇ ਉਹਦਾ ਫਾਇਦਾ ਲੈ ਕੇ, ਜਾਂ ਫਿਰ ਜਿਹੜੀਆਂ ਇੰਟਰਨਲ ਸਿਕਿਉਰਿਟੀ ਏਜੰਸੀਜ਼ ਨੇ ਉਹਦਾ ਫਾਇਦਾ ਲੈਂਦੀਆਂ ਨੇ ਤੇ ਫਿਰ ਕਈ ਵਾਰੀ ਕੋਲੈਟਰਲੀ ਡੈਮੇਜ ਹੁੰਦਾ ਹੈ ਤੇ ਨਾ ਲੱਗਦਾ ਹੈ। ਲੇਕਿਨ ਇਹਨਾਂ ਦੋ ਮਰਡਰਸ ਦੇ, ਸਿੱਪਾ ਔਰ ਪੈਰੀ ਦੇ ਮਰਡਰ ਦੇ ਵਿੱਚ ਇੱਕ ਗੱਲ ਲੱਗਦੀ ਹੈ, ਔਰ ਜਿਹੜਾ ਬਿਸ਼ਨੋਈ ਦਾ ਅਨਮੋਲ ਬਿਸ਼ਨੋਈ ਹੈ ਛੋਟਾ ਬ੍ਰਦਰ, ਉਹਦਾ ਵਾਪਸ ਆਉਣਾ, ਇਹ ਲੱਗਦਾ ਹੈ ਕਿ ਇਹ ਹੁਣ ਫੁੱਟ ਇਹਨਾਂ ਦੀ ਗੈਂਗ ਦੇ ਵਿੱਚ ਇੰਨੀ ਡੂੰਘੀ ਪੈ ਗਈ ਹੈ ਕਿ ਇਹ ਨਾਨ ਸਟੇਟ ਐਕਟਰ ਦੇ ਤੌਰ ਤੇ ਵੀ ਜੇ ਕੰਮ ਕਰ ਰਹੇ ਨੇ ਤੇ ਇੰਟਰਨਲ ਸਿਕਿਉਰਿਟੀ ਏਜੰਸੀਜ਼ ਵੀ ਇਹਦਾ ਫਾਇਦਾ ਲੈਣਗੀਆਂ।
ਜੀ ਜੀ ਜੀ
ਇਹ ਪੁਲਿਸਿੰਗ ਦਾ ਫਾਇਦਾ ਉਦੋਂ ਹੀ ਆ ਜਦੋਂ ਦੋ ਗਰੁੱਪਾਂ 'ਚ ਲੜਾਈ ਪੈ ਜਾਏ। ਤੀਸਰੀ ਗੱਲ, ਹੁਣ ਇਹਨਾਂ ਦਾ ਜੋ ਕੁਝ ਹੋ ਗਿਆ ਹੈ, ਜਿਵੇਂ ਮੈਂ ਦੱਸਿਆ ਕਿ ਇਹਨਾਂ ਦੇ ਵਿੱਚ ਕੋਈ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਕੇ ਨਹੀਂ ਹੁੰਦਾ, ਕਿਉਂਕਿ ਗੈਂਗ ਤੇ ਟੀਮ 'ਚ ਇਹੀ ਫਰਕ ਆ ਕਿ ਜਿਹੜੀ ਗੈਂਗ ਕੰਮ ਕਰਦੀ ਆ ਉਹ ਆਪਣੇ ਕੋਡ ਐਥਿਕਸ ਜਿਹੜਾ ਉਹਨਾਂ ਨੇ ਬਣਾਏ ਹੋਏ ਉਹਦੇ ਤੇ ਕੰਮ ਕਰਦੀ ਹੈ। ਜਿਹੜੀਆਂ ਟੀਮਸ ਨੇ ਫॉर ਐਨੀ ਨੈਸ਼ਨਲ ਕਾਜ਼ ਔਰ ਰੂਲ ਬੇਸਡ ਆਰਡਰ, ਉਹ ਰੂਲਸ ਦੇ ਬੇਸ ਤੇ ਕੰਮ ਕਰਦੀ ਹੈ। ਹੁਣ ਇੱਥੇ ਗੱਲ ਇਹ ਹੈ ਕਿ ਇਸ ਲੜਾਈ ਦੇ ਵਿੱਚ ਉਹਨੇ ਥ੍ਰੈਟ ਕੀਤਾ, ਜਿਹੜੀ ਥਰਡ ਆਡੀਓ ਦੱਸੀ ਅਲੈਜ ਕੀਤੀ ਜਾ ਰਹੀ ਹੈ ਕਿ ਉਹਦੀ ਹੈ, ਉਹਦੇ ਤੋਂ ਇਹ ਗੱਲ ਲੱਗਦੀ ਹੈ ਕਿ ਲਾਰੈਂਸ ਅਗਲਾ ਟਾਰਗੇਟ ਲਾਰੈਂਸ ਬਿਸ਼ਨੋਈ ਹੋਏਗਾ ਤੇ ਲਾਰੈਂਸ ਬਿਸ਼ਨੋਈ ਜੇਲ੍ਹ 'ਚੋਂ ਬੈਠ ਕੇ ਜੇ ਗੱਲਾਂ ਕਰ ਰਿਹਾ ਆ, ਉਹ ਵੀ ਬੜੀ ਘਿਨਾਉਣੀ ਗੱਲ ਆ। ਉਹਦੀ ਇੰਟਰਵਿਊ ਖਰੜ ਤੋਂ ਹੋਈ ਸੀ ਤੇ ਬੜਾ ਰੌਲਾ ਪਿਆ ਸੀ, ਤੇ ਹੁਣ ਜੇ ਉਹ ਟੈਲੀਫੋਨ ਲਾਈਵ ਕਾਲ ਕਰ ਰਿਹਾ ਆ ਜਿਹੜਾ ਮਰਡਰਰ ਆ, ਔਰ ਉਹਨੂੰ ਜੇਲ੍ਹ ਦੇ ਵਿੱਚੋਂ ਲਾਈਵ ਕਾਲ ਕਰ ਰਿਹਾ। ਇਹੀ ਗੱਲ ਨਹੀਂ, ਜਿਹੜਾ ਬੰਬੇ 'ਚ ਮਰਡਰ ਕੀਤਾ ਸੀ ਸਿੱਦੀਕੀ ਦਾ, ਉਹਦੇ 'ਚ ਵੀ ਲਾਰੈਂਸ ਬਿਸ਼ਨੋਈ ਦੀ ਇਨਵੋਲਵਮੈਂਟ ਸੀ ਡਾਇਰੈਕਟ।
ਸਿੱਦੀਕੀ ਸਾਹਿਬ ਦਾ,